ਇਹ ਆ ਬਾਈ ਕਬੂਤਰ ਇੱਧਰ ਉੱਡਣ ਵਾਲਾ ਆਪਣੇ ਮੇਨ ਚਿੱਟੀਆਂ ਦੇ ਅੱਜ। ਤੇ ਹੋਰ ਦਿਖਾਉਣਾ ਬਾਈ ਮੈਂ। ਇੱਕ ਆਹ ਬਾਈ ਜੀ, ਤੇ ਇੱਕ ਆਹ ਬਾਈ ਜੀ। ਤੇ ਹੋਰ ਦਿਖਾਉਣਾ ਬਾਈ, ਇੱਕ ਹੋਰ ਇਹਨਾਂ ਦਾ ਹੀ ਭਾਈ। ਕਬੂਤਰ ਘੱਟ ਨੇ ਬਾਈ ਆਪਣੇ ਕੋਲ, ਕਬੂਤਰੀਆਂ ਵੱਧ ਨੇ ਐਤਕੀ। ਇਹਦੇ ਪੰਜੇ ਵੀ ਬਾਈ ਕਾਲੇ ਨੇ ਸਾਰੇ ਹੀ, ਲਓ ਨੌਂਦਰਾਂ। ਇੱਕ ਆਹ ਬਾਈ ਜੀ ਨਰ ਆ ਇਹ ਵੀ। ਉਹ ਖੜ ਜਾ ਸਿੱਧਾ।